ਕਿਉਂਕਿ ਜਦੋਂ ਵੇਖੋ ਜੀ, ਹਾਲੇ ਤੱਕ ਕੇਸ ਟ੍ਰਾਇਲ ਤੇ ਚੱਲ ਰਿਹਾ, ਹਾਲੇ ਤੱਕ ਕੇਸ ਦੇ ਵਿੱਚ ਗਵਾਹੀਆਂ ਹੋਣਗੀਆਂ, ਚਾਹੇ ਐਵੀਡੈਂਸ ਲਏ ਜਾਣਗੇ, ਹਾਲੇ ਤਾਂ ਜਾਂਚ ਦਾ ਵਿਸ਼ਾ ਵਾ ਕਿ ਉੱਥੇ ਚੱਲ ਕੀ ਰਿਹਾ ਵਾ। ਪਰ ਉਹ ਚੀਜ਼ਾਂ ਜਿਹੜੀਆਂ ਦਿਖਾਈਆਂ ਯਾਰ, ਕਿਤੇ ਨਾ ਕਿਤੇ ਉਹ ਚੀਜ਼ਾਂ ਸਾਰੀਆਂ ਹੀ ਗਲਤ ਨੇ, ਅਫਵਾਹਾਂ ਨੇ। ਇਹ ਜਿਹੜੀ ਪੋਲੀਟਿਕਸ, ਜਿਹੜੀ ਰਾਜਨੀਤੀ ਜਿਸ ਤਰੀਕੇ ਨਾਲ INDIA 'ਚ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਉੱਥੇ ਹੋ ਰਹੀ ਆ, ਤਾਂ ਉਹ ਰਾਜਨੀਤੀ ਦਾ ਜਿਹੜਾ ਹਿੱਸਾ ਬਣਦਾ ਜਾ ਰਿਹਾ ਕਿ ਸ਼ਿਕਾਰ ਹੋ ਰਿਹਾ ਉਸ ਚੀਜ਼ ਦਾ, ਕਿ ਉਹ ਜਿਹੜਾ ਉਸ ਨੂੰ ਬਾਰ-ਬਾਰ ਇੱਕ ਕਿਉਂਕਿ ਬੰਦੇ ਨੂੰ ਲਿਆ ਰਹੇ ਨੇ, ਉਹ ਵਿਖਾ ਕਿਉਂ ਰਹੇ ਨੇ ਬਾਰ-ਬਾਰ?
ਜੀ।
ਤਾਂ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਚੇਂਜ ORG ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਸਾਡਾ ਕੋਈ ਜਿਹੜਾ ਵਾ ਸੰਬੰਧ ਨਹੀਂ ਆ।
ਜੀ।
ਸੈਕਿੰਡ, ਮੈਂ ਦਿਖਾ ਦੇਣਾ ਚਾਹੁੰਦਾ ਕਿ ਇਹ ਸਿਰਫ ਸਿਰਫ ਫੰਡਿੰਗ ਵਾਸਤੇ ਇੱਕ ਚੱਲ ਰਿਹਾ ਆ। ਤੁਸੀਂ ਦੇਖੋ ਲਾਈਵ ਫੰਡਿੰਗ ਜਿਹੜੀ ਚੱਲ ਰਹੀ ਵਿੱਚ ਦੇ, ਆਹ ਦੇਖੋ।
ਜੀ ਜੀ, ਬਿਲਕੁਲ।
$90,000 ਪਹਿਲਾਂ ਸੀਗੇ, ਹੁਣ ਤਾਂ ਹਜ਼ਾਰਾਂ, ਮਤਲਬ ਕਿ ਆਪਣੇ ਇਹ ਤੋਂ 10 ਲੱਖ ਦੇ ਕਰੀਬ ਜਾ ਚੁੱਕੇ ਆ। ਜਾਂ ਉਹ ਫਾਇਦਾ ਹੋਏਗਾ ਜਾਂ ਨੁਕਸਾਨ, ਇਹ ਤਾਂ ਇੱਕ ਜਾਂਚ ਦਾ ਵਿਸ਼ਾ। ਪਰ ਜੇਕਰ ਇਸ ਉੱਪਰ ਜਿਹੜੇ ਸਿਗਨੇਚਰ ਹੋ ਰਹੇ ਨੇ, ਇਸ ਦਾ ਨਾਮ ਚੇਂਜ ਕਰਕੇ ਉਹ ਥੱਲੇ ਕਹਿ ਦਿੱਤਾ ਜਾਵੇ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇੰਨੇ ਲੋਕ ਹੱਕ 'ਚ ਆ, ਤਾਂ ਫਿਰ ਇਸ ਦੀ ਜ਼ਿੰਮੇਵਾਰ ਕੌਣ ਹੈ?
ਜੀ।
ਇਹਨਾਂ ਨੇ ਲਾਇਸੈਂਸ ਇਸ਼ੂ ਕੀਤਾ ਉਹਨੂੰ, ਲਾਇਸੈਂਸ ਇਸ਼ੂ ਕਿੱਦਾਂ ਕੀਤਾ?
ਜੀ। ਜੀ।
ਕਾਨੂੰਨ ਇੱਕ ਪਾਸੇ ਕਾਨੂੰਨ ਸਖਤ ਕਹਿੰਦੇ ਆਪਾਂ, ਉਦੋਂ ਕੀ ਗੱਲ ਸਟੱਡੀ ਨਾ ਕਰਵਾਈ ਉਹਨਾਂ ਨੇ?
ਹਾਂਜੀ। ਜੀ।
ਇੰਗਲਿਸ਼ ਦੇ ਸਵਾਲ ਨਾ ਪੁੱਛੇ ਹੋਣਗੇ, ਸਾਈਨ ਬੋਰਡ ਨਾ ਪੜ੍ਹਾਏ ਹੋਣਗੇ।
ਜੀ।
ਅੱਜ 12 ਦੇ ਆਂਦੇ ਕਿ 2 ਦੇ ਆਏ।
ਜੀ।
ਇਹ ਕਿੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਸਾਡਾ ਉੱਥੇ ਕੋਈ ਵਕੀਲ ਮੌਜੂਦ ਨਹੀਂ ਹੈ।
ਜੀ।
ਹਰਜਿੰਦਰ ਦੀ ਲਾਸਟ ਵਾਰ ਉਹਦੇ ਨਾਲ ਗੱਲ ਹੋਈ ਸੀਗੀ, ਉਦੋਂ ਕਾਫੀ ਸਹਿਮਿਆ ਹੋਇਆ ਸੀਗਾ। ਉਸਨੇ ਗੱਲਬਾਤ ਕੀਤੀ ਕਿ ਮੇਰੇ ਤੋਂ ਟਰਾਲਾ ਜਿੱਦਾਂ ਲੱਗ ਗਿਆ ਵਾ ਤੇ ਇਸ ਤਰੀਕੇ ਨਾਲ ਕਾਫੀ ਪਰੇਸ਼ਾਨ ਸੀਗਾ। ਉਸ ਤਰੀਕੇ ਦੇ ਬਾਕੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ, ਉਸ ਨੂੰ ਬਾਰ-ਬਾਰ ਇੱਕੇ ਚੀਜ਼ ਨੂੰ ਹੀ ਪੇਸ਼ ਕੀਤਾ ਜਾ ਰਿਹਾ। ਜਦੋਂ ਉਸ ਦੀ ਦਸਤਾਰ ਲੱਥੀ ਵਿਖਾ ਰਹੇ ਨੇ ਬਾਰ-ਬਾਰ, ਉਹ ਪਤਾ ਨਹੀਂ ਸਾਨੂੰ ਕਿਉਂ ਮਹਿਸੂਸ ਕਰਾਉਣਾ ਚਾਹੁੰਦੇ ਨੇ। ਕਿ ਕਿਹਾ ਜਾਂਦਾ ਕਿ ਫਲੋਰੀਡਾ ਤੋਂ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਇਹ ਉੱਥੋਂ ਹਰਜਿੰਦਰ ਭੱਜਾ, ਹਰਜਿੰਦਰ ਭੱਜਾ ਨਹੀਂ ਗਾ।
ਜੀ।
ਹਰਜਿੰਦਰ ਉਸੇ ਜਗ੍ਹਾ ਤੇ ਖੜਾ ਰਿਹਾ ਵਾ, ਪੁਲਿਸ ਨੂੰ ਖੁਦ ਕਾਲ ਕੀਤੀ ਹਰਜਿੰਦਰ ਨੇ।
ਅੱਛਾ ਜੀ, ਇਹ ਪਰ ਕਹਿੰਦੇ ਕਿ ਉਹ ਉੱਥੋਂ ਭੱਜ ਗਿਆ।
ਨਹੀਂ ਭੱਜਾ, ਪੁਲਿਸ ਨੂੰ ਕਾਲ ਕੀਤੀ, ਫਿਰ ਵੀਡੀਓ ਕਿੱਦਾਂ ਬਣ ਗਈਆਂ? ਇਸ ਦੇ ਵਿੱਚ ਹੁਣ ਜਿਹੜੀ ਜ਼ਰੂਰਤ ਹੈ ਉਹ ਪੰਜਾਬੀਆਂ ਦੇ ਸਾਥ ਦੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜੇ ਮਸਲਾ ਜਿਹੜਾ ਵਾ 5 ਤੋਂ 6 ਦਿਨ ਹੋਰ ਚੱਲੇਗਾ, ਉਸ ਤੋਂ ਬਾਅਦ ਕੋਈ ਨਵਾਂ ਮੁੱਦਾ ਚੱਲੇਗਾ, ਉਸ ਤੇ ਡਿਬੇਟਾਂ ਚੱਲਣਗੀਆਂ, ਉਸ ਤੋਂ ਬਾਅਦ ਕੋਈ ਵੀ ਇਹ ਹਰਜਿੰਦਰ ਬਾਰੇ ਨਹੀਂ ਪਤਾ ਕਰੇਗਾ।
ਜੀ। ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪੂਰੀ ਦੁਨੀਆ ਵਿੱਚ ਰੋਜ਼ਾਨਾ ਸੈਂਕੜੇ ਹੀ ਐਕਸੀਡੈਂਟ ਹੁੰਦੇ ਤੇ ਕਈ ਜਾਨਾਂ ਵੀ ਜਾਂਦੀਆਂ ਹਨ, ਪਰ 12 ਅਗਸਤ 2025 ਨੂੰ USA ਦੇ ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ, ਜਿਸ ਦੇ ਨਾਲ ਉਸ ਦੀ ਗੂੰਜ Punjab ਤੱਕ ਪਹੁੰਚ ਚੁੱਕੀ ਹੈ। ਇਹ ਐਕਸੀਡੈਂਟ ਹੋਇਆ ਹਰਜਿੰਦਰ ਸਿੰਘ ਵੱਲੋਂ। ਉਹ ਇੱਕ ਵੱਡੇ ਟਰਾਲੇ ਨਾਲ ਯੂ ਟਰਨ ਲੈ ਰਹੇ ਸੀ। ਇਸ ਦੌਰਾਨ ਇੱਕ ਕਾਰ ਉਸ ਵਿੱਚ ਟਕਰਾਉਂਦੀ ਹੈ ਤੇ ਉਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸ ਦੇ ਉੱਤੇ ਰਾਜਨੀਤੀ ਸ਼ੁਰੂ ਹੋ ਜਾਂਦੀ ਹੈ। ਪਰਿਵਾਰ ਦੇ ਨਾਮ ਦੇ ਉੱਤੇ ਫੰਡ ਇਕੱਠਾ ਕੀਤਾ ਜਾਂਦਾ ਹੈ। ਪਰਿਵਾਰ ਦੇ ਵਿੱਚ ਇਸ ਦੀ ਕਿਸੇ ਤਰੀਕੇ ਦੀ ਜਾਣਕਾਰੀ ਨਹੀਂ। ਇਸੇ ਲਈ ਅਸੀਂ ਪਹੁੰਚੇ ਹਾਂ Punjab ਦੇ ਜ਼ਿਲ੍ਹਾ ਤਰਨਤਾਰਨ ਦੇ ਰਟੋਲ ਪਿੰਡ ਦੇ ਵਿੱਚ। ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਇਸ ਵਿੱਚ ਕੀ ਸੱਚਾਈ ਹੈ। ਦਿਲਬਾਗ ਸਿੰਘ ਜੋਹਲ ਮੇਰੇ ਨਾਲ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਲਬਾਗ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ, ਹਰਜਿੰਦਰ ਸਿੰਘ ਜੀ ਕਦੋਂ ਗਏ ਸੀ ਅਮਰੀਕਾ ਦੇ ਵਿੱਚ, ਇਸ ਬਾਰੇ ਜਾਣੋ।
ਹਾਂਜੀ, ਇਹ ਜੀ 2018 ਦੇ ਵਿੱਚ ਹਰਜਿੰਦਰ ਸਿੰਘ ਜਿਹੜਾ ਆ USA ਗਿਆ ਸੀਗਾ, ਤਾਂ ਉਸ ਤੋਂ ਬਾਅਦ 2023 ਦੇ ਵਿੱਚ ਇਹਦਾ ਲਾਇਸੈਂਸ ਇਸ਼ੂ ਹੁੰਦਾ ਜੀ।
ਅੱਛਾ, ਕਹਿੰਦੇ 5 ਸਾਲ ਜਦੋਂ ਉੱਥੇ ਰਹੇ ਤੇ ਇਹਨਾਂ ਨੇ ਉੱਥੇ ਕੋਈ ਸਰਕਾਰ ਨੂੰ ਪੈਸੇ ਵੀ ਦਿੱਤੇ ਸੀਗੇ?
ਜਦੋਂ ਨਹੀਂ, ਉਹ ਟੈਕਸ ਜਿਹੜਾ ਪੇ ਕਰਦੇ ਨਾ ਆਪਾਂ, ਉਹ ਜਦੋਂ ਦਾ ਕੰਮ ਕਰ ਰਿਹਾ ਵਾ ਉਦੋਂ ਦਾ ਟੈਕਸ ਪੇ ਕਰ ਰਿਹਾ, ਨਾਲ ਕਰੋੜ ਤੋਂ ਵੱਧ ਜਿਹੜਾ ਵਾ ਉਹ ਟੈਕਸ ਪੇ ਕਰ ਚੁੱਕਾ।
ਹੁਣ ਗੱਲ ਆਂਦੀ ਹੈ ਸਭ ਤੋਂ ਪਹਿਲਾਂ ਕਿ ਇਹ ਅਫਵਾਹ ਫੈਲਾਈ ਜਾ ਰਹੀ ਹੈ ਕਿ ਉਹਨਾਂ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ, ਕੀ ਅਜਿਹਾ ਸੱਚ ਹੈ ਇਸ ਵਿੱਚ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿਉਂਕਿ ਜਦੋਂ ਵੇਖੋ ਜੀ, ਹਾਲੇ ਤੱਕ ਕੇਸ ਟਰਾਇਲ 'ਤੇ ਚੱਲ ਰਿਹਾ, ਹਾਲੇ ਤੱਕ ਕੇਸ ਦੇ ਵਿੱਚ ਗਵਾਹੀਆਂ ਹੋਣਗੀਆਂ, ਚਾਹੇ ਐਵੀਡੈਂਸ ਲਏ ਜਾਣਗੇ, ਹਾਲੇ ਤਾਂ ਜਾਂਚ ਦਾ ਵਿਸ਼ਾ ਵਾ ਕਿ ਉੱਥੇ ਚੱਲ ਕੀ ਰਿਹਾ ਵਾ। ਪਰ ਉਹ ਚੀਜ਼ਾਂ ਜਿਹੜੀਆਂ ਦਿਖਾਈਆਂ ਯਾਰ, ਕਿਤੇ ਨਾ ਕਿਤੇ ਉਹ ਚੀਜ਼ਾਂ ਸਾਰੀਆਂ ਹੀ ਗਲਤ ਨੇ, ਅਫਵਾਹਾਂ ਨੇ। ਉਹ ਇੱਕ ਫੰਡਿੰਗ ਇਕੱਠੀ ਕਰਨ ਵਾਸਤੇ ਜਿਹੜੀਆਂ ਨੇ ਉਹ ਕਲਿੱਪਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਇਸ ਤਰੀਕੇ ਦਾ ਕੋਈ ਨਹੀਂ, ਸਿਰਫ ਕਿਆਫੇ ਲਾਏ ਜਾ ਰਹੇ ਨੇ। ਹੋ ਸਕਦਾ ਜੇਕਰ ਜੱਜ ਕਨਵਰਟ ਕਰਦੇ ਇੱਕ ਮਰਡਰ ਕੇਸ ਜਿਹੜੇ ਉੱਥੇ ਹੈਗੀ ਆ ਆਪਣੀ ਸਜ਼ਾ 15 ਸਾਲ ਦੀ ਆ, ਤਾਂ 3 ਦੀ ਜਿਹੜਾ ਹੋ ਸਕਦਾ ਕਿ ਉਹ 45 ਹੋ ਜੇ, ਹੋ ਸਕਦਾ ਕਿਹਾ ਜਾ ਰਿਹਾ ਵਾ।
ਜੀ
ਤੇ ਪਰ ਜਿਹੜਾ ਵਾ ਇਸ ਤਰੀਕੇ ਨਾਲ ਮਰਡਰ ਤਾਂ ਉਹ ਕਿਹਾ ਜਾਂਦਾ ਕਿ ਜਿਹੜਾ ਕਿਸੇ ਨੇ ਜਾਣਬੁੱਝ ਕੇ ਕੀਤਾ ਹੋਵੇ, ਤੇ ਇਹ ਤਾਂ ਇੱਕ ਐਕਸੀਡੈਂਟ ਹੋਇਆ ਵਾ, ਤੇ ਉਸ ਦਾ ਕੋਈ ਬੰਦੇ ਨੇ ਜਾਣਦਾ ਨਹੀਂ ਸੀ ਰਜਿੰਦਰ ਇਹ ਚੀਜ਼ ਨੂੰ।
ਜੀ। ਹਰਜਿੰਦਰ ਸਿੰਘ ਨੂੰ ਵੀ ਖਾਸ ਤੌਰ ਤੇ ਕਿਉਂ ਟਾਰਗੇਟ ਕੀਤਾ ਜਾ ਰਿਹਾ, ਕੀ ਲੱਗ ਰਿਹਾ ਤੁਹਾਨੂੰ?
ਇਹ ਜਿਹੜੀ ਪੋਲੀਟਿਕਸ ਜਿਹੜੀ ਹੈ, ਰਾਜਨੀਤੀ ਜਿਸ ਤਰੀਕੇ ਨਾਲ INDIA 'ਚ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਉੱਥੇ ਹੋ ਰਹੀ ਆ, ਤਾਂ ਉਹ ਰਾਜਨੀਤੀ ਦਾ ਜਿਹੜਾ ਹਿੱਸਾ ਬਣਦਾ ਜਾ ਰਿਹਾ ਕਿ ਸ਼ਿਕਾਰ ਹੋ ਰਿਹਾ ਉਸ ਚੀਜ਼ ਦਾ, ਕਿ ਉਹ ਜਿਹੜਾ ਉਸ ਨੂੰ ਬਾਰ-ਬਾਰ ਇੱਕ ਕਿਉਂਕਿ ਬੰਦੇ ਨੂੰ ਲਿਆ ਰਹੇ ਨੇ, ਉਹ ਵਿਖਾ ਕਿਉਂ ਰਹੇ ਨੇ ਬਾਰ-ਬਾਰ ਕਿ ਹੋਰ ਕਿ ਮੰਨ ਲਓ ਕਿ ਆਪਣਾ USA ਇਕੱਲਾ ਐਸੇ ਨੇ ਕ੍ਰਾਈਮ ਕੀਤੇ ਨੇ, ਕਿੱਡਾ ਵੱਡਾ, ਕਿੰਨੇ ਕਿਲੋ ਹਜ਼ਾਰ ਕਿਲੋਮੀਟਰ ਦੇ ਵਿੱਚ, ਵਰਗ ਕਿਲੋਮੀਟਰ 'ਚ ਜਿਹੜਾ USA ਫੈਲਿਆ ਹੋਇਆ, ਉਹ ਇਕੱਲਾ ਇਸੇ ਚੀਜ਼ ਨੂੰ ਕਿਉਂ ਵਿਖਾਇਆ ਜਾ ਰਿਹਾ?
ਜੀ,
ਉਹ ਚੀਜ਼ਾਂ ਸਾਰੀਆਂ ਦਿਖਾਉਣ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਦੇ ਸ਼ਿਕਾਰ ਹੋ ਰਹੇ ਨੇ, ਸੰਖੇਪ ਚ ਦੱਸੋ ਕਿ ਕਿੱਦਾਂ ਦੀ ਰਾਜਨੀਤੀ ਹੋ ਰਹੀ, ਕਿਉਂਕਿ ਐਕਸੀਡੈਂਟ 'ਚ ਕਿਹੜੀ ਰਾਜਨੀਤੀ ਹੋ ਸਕਦੀ ਹੈ?
ਜਿਸ ਤਰੀਕੇ ਦੇ ਨਾਲ Punjab ਸਰਕਾਰ ਤੇ ਕੇਂਦਰ ਸਰਕਾਰ ਆਪਸ 'ਚ ਇੱਕ ਦੂਜੇ ਦੀ ਕਿੰਤੂ ਪਰੰਤੂ ਕਰਦੇ ਨੇ, ਇਸੇ ਤਰੀਕੇ ਦੇ ਨਾਲ ਕੈਲੀਫੋਰਨੀਆ ਸਟੇਟ ਦੀ ਤੇ ਚਾਹੇ ਮੰਨ ਲਓ USA centre ਦੀ ਜਿਹੜਾ ਉਸ ਤਰੀਕੇ ਨਾਲ ਜਿਹੜਾ ਕੰਮ ਚੱਲਦਾ, ਇਸੇ ਤਰੀਕੇ ਦੇ ਨਾਲ ਹੀ ਉੱਥੇ ਲੈਵਲ ਦੀ ਜਿਹੜਾ ਹੋ ਰਿਹਾ। ਤੇ ਪਰ ਉਹ ਨਵੰਬਰ ਦੀਆਂ ਇਲੈਕਸ਼ਨਾਂ ਦੱਸੀਆਂ ਜਾ ਰਹੀਆਂ ਨੇ, ਉਹ ਇਲੈਕਸ਼ਨ ਦੇ ਵਿੱਚ ਆਪਦੇ ਉੱਪਰ ਜਿਹੜਾ ਪਾਰਟੀਆਂ ਇੱਕ ਦੂਜੇ ਦਬਾਅ ਬਣਾਉਂਦੀਆਂ ਨੇ, ਤੇ ਜਿਸ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਜਾ ਰਿਹਾ, ਉਹ ਲੱਗਦਾ ਸਾਨੂੰ ਕਿ ਉਹੀ ਰਾਜਨੀਤੀ ਜਿਹੜੀ ਹੋ ਸਕਦਾ ਇਸ ਵਿੱਚ ਕਿ ਉਹਨੂੰ ਬਾਰ-ਬਾਰ ਜਿਹੜਾ ਧੂਆ ਘੜੀਸੀ ਕੀਤੀ ਜਾ ਰਹੀ ਹੋਵੇ। ਕਿਉਂਕਿ ਜ਼ਿਆਦਾਤਰ ਜਿਹੜੀਆਂ USA ਦੇ ਵਿੱਚ ਨਾ ਤਾਂ ਮੈਂ ਗਿਆ ਵਾਂ, ਜਿੰਨਾ ਕੁ ਚੀਜ਼ਾਂ ਸੁਣੀਆਂ ਨੇ ਉਹੀ ਚੀਜ਼ਾਂ ਮੈਂ ਕਹਿ ਸਕਦਾ ਕਿ USA ਦੇ ਵਿੱਚ ਉਹ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਜਾਂ ਜਿਸ ਤਰੀਕੇ ਨਾਲ ਸਾਨੂੰ ਇਨਫੋਰਮੇਸ਼ਨ ਸੋਸ਼ਲ ਅਕਾਊਂਟਾਂ ਦੇ ਉੱਪਰ ਮਿਲ ਰਹੀ ਹੈ, ਤੇ ਆਪਾਂ ਤਾਂ ਉਹੀ ਕਹਿ ਸਕਦੇ ਹਾਂ ਕਿ ਰਾਜਨੀਤੀ ਹੋ ਰਹੀ ਹੈ।
ਅੱਛਾ, ਇੱਕ ਨਾ ਹੋਰ ਵੀ ਗੱਲ ਆ ਰਹੀ ਹੈ ਕਿ ਸੋਸ਼ਲ ਮੀਡੀਆ ਤੇ ਕਾਫੀ ਫੰਡਿੰਗ ਇਕੱਠੀ ਕੀਤੀ ਜਾ ਰਹੀ ਹੈ, ਕੀ ਇਹ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ?
ਨਾ ਜੀ, ਬਿਲਕੁਲ। ਇਹ ਜਿਹੜੀ change.org ਨਾਂ ਦੀ ਵੈਬਸਾਈਟ ਆ, ਮੈਂ ਇੱਕ ਵਾਰ ਤੁਹਾਨੂੰ ਜ਼ਰੂਰ ਉਹ ਚੀਜ਼ ਦਿਖਾਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ। ਜਿਹੜੀ change.org ਬਣਾਈ ਆ, ਸਾਡਾ ਇਸ ਨਾਲ ਕੋਈ ਸੰਬੰਧ ਨਹੀਂ ਆ, ਨਾ ਸਾਨੂੰ ਇਸ ਚੀਜ਼ ਦੀ ਜ਼ਰੂਰਤ ਸੀ, ਕਿਉਂਕਿ ਉਹ ਚੀਜ਼ਾਂ ਉਹਨਾਂ ਨੇ ਕਿਹਾ ਵਾ ਕਿ ਇਸ ਜਿਹੜਾ ਵਾ ਸਜ਼ਾ ਹੋ ਗਈ ਆ।
ਜੀ
ਤਾਂ ਅਸੀਂ ਕਹਿ ਦੇਣਾ ਚਾਹੁੰਦੇ ਕਿ ਜਿਹੜੀ change.org ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਸਾਡਾ ਕੋਈ ਜਿਹੜਾ ਵਾ ਸੰਬੰਧ ਨਹੀਂ ਆ।
ਜੀ
ਸੈਕਿੰਡ ਮੈਂ ਦਿਖਾ ਦੇਣਾ ਚਾਹੁੰਦਾ ਕਿ ਇਹ ਸਿਰਫ ਸਿਰਫ ਫੰਡਿੰਗ ਵਾਸਤੇ ਇੱਕ ਚੱਲ ਰਿਹਾ ਆ। ਤੁਸੀਂ ਦੇਖੋ ਲਾਈਵ ਫੰਡਿੰਗ ਜਿਹੜੀ ਚੱਲ ਰਹੀ ਵਿੱਚ ਇਹਦੇ, ਆਹ ਦੇਖੋ $90,000 ਪਹਿਲਾਂ ਸੀਗੇ, ਹੁਣ ਤਾਂ ਹਜ਼ਾਰਾਂ, ਮਤਲਬ ਕਿ ਆਪਣੇ ਇਹ ਤੋਂ 10 ਲੱਖ ਦੇ ਕਰੀਬ ਜਾ ਚੁੱਕੇ ਆ।
ਜੀ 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 ਬਿਲਕੁਲ। ਅੱਛਾ ਜੀ।
ਹੁਣ ਇਹ ਜਿਹੜੀ ਇਹ ਸਾਨੂੰ ਇਹ ਚੀਜ਼ ਜਿਹੜੀ ਆ ਸਕਰੀਨ ਰਿਕਾਰਡ ਆਈ ਆ ਕੈਨੇਡਾ ਦੇ ਵਿੱਚੋਂ।
ਅੱਛਾ, ਇਹ ਪੈਸੇ ਕੌਣ ਇਕੱਠੇ ਕਰ ਰਿਹਾ?
ਇਹ ਜਿਹੜੇ ਆ ਸ਼ਰਾਰਤੀ ਅਨਸਰ ਨੇ ਜਿਹੜੇ, ਇਹ ਸਾਨੂੰ ਕਿਸੇ ਏਜੰਸੀਆਂ ਦਾ ਲੱਗ ਰਿਹਾ ਕਿ ਹੱਥ ਹੋ ਸਕਦਾ, ਕਿਉਂਕਿ ਇਕੱਲੀ ਇੱਕ ਚੀਜ਼ ਕਿਉਂ ਵਾਇਰਲ, ਜਦੋਂ ਇਸ ਤਰੀਕੇ ਦਾ ਮਸਲਾ ਹੁੰਦਾ ਤਾਂ ਪੇਜ ਹਜ਼ਾਰਾਂ ਪੇਜ ਬਣ ਜਾਂਦੇ ਨੇ, ਇਹ ਇਕੱਲੀ ਇੱਕ ਚੀਜ਼ ਨੂੰ ਕਿਉਂ ਪ੍ਰਮੋਟ ਕੀਤਾ ਜਾ ਰਿਹਾ?
ਸੋਸ਼ਲ ਮੀਡੀਆ ਦੇ ਉੱਪਰ ਇਹੋ ਚੀਜ਼ ਕਿਉਂ ਵਿਖਾਈ ਜਾ ਰਹੀ ਹੈ ਕਿ ਉਸ ਨੂੰ ਸਜ਼ਾ ਹੋ ਗਈ ਆ, ਤੁਸੀਂ ਜਾਂ ਸਿਗਨੇਚਰ ਕਰ ਦਿਓ? ਇਹ ਕਿਤੇ ਨਾ ਕਿਤੇ ਬਹੁਤ ਵੱਡੀ ਪਿੱਛੇ ਸਾਜ਼ਿਸ਼ ਹੈ। ਜਿਹੜਾ ਕਰੋੜਾਂ ਰੁਪਈਆ ਜਿਹੜਾ ਫੰਡਿੰਗ ਆ ਉਹ ਇਹ 'ਚ ਇਕੱਠੀ ਕੀਤੀ, ਸਾਡਾ ਤਾਂ ਇਹਦੇ ਤੇ ਪਰਿਵਾਰ ਦਾ ਕੋਈ ਵਿੱਚ ਰੋਲ ਹੀ ਨਹੀਂ ਹੈਗਾ। ਨਾ ਸਾਨੂੰ ਫੰਡਿੰਗ ਅਸੀਂ ਮੰਗੀ ਆ, ਨਾ ਅਸੀਂ ਮੰਗਣੀ ਆ ਤੇ ਨਾ ਸਾਨੂੰ ਜ਼ਰੂਰਤ ਆ। ਇਸ ਦੇ ਵਿੱਚ ਜਿੰਨੋਂ ਇਹ ਚੀਜ਼ ਦੀ ਪੰਜਾਬੀਆਂ ਦਾ ਜਿਹੜਾ, ਕਿਉਂਕਿ ਪੰਜਾਬੀਆਂ ਜਦੋਂ ਇਹ Punjabi ਸਾਡੇ ਨੇ ਜਿਹੜੇ, ਜਦੋਂ ਇਹਨਾਂ ਦੇ ਉੱਪਰ ਮੁਸੀਬਤ ਬਣਦੀ ਆ ਤਾਂ ਸਾਰੇ ਇਕਜੁੱਟ ਹੁੰਦੇ ਨੇ। ਤਾਂ ਉਹ ਪੰਜਾਬੀਆਂ ਦੇ ਜਿਹੜੇ ਜਜ਼ਬਾਤਾਂ ਦੇ ਨਾਲ ਨੇ, ਸ਼ਰਾਰਤੀ ਜਿਹੜੇ ਸਕੈਮ ਕਰਦੇ ਨੇ ਲੋਕ, ਉਹ ਖੇਡਦੇ ਨੇ ਜਜ਼ਬਾਤਾਂ ਦੇ ਨਾਲ ਕਿ Punjabi ਜਿਹੜੇ ਨੇ ਉਹ ਜਜ਼ਬਾਤੀ ਹੋ ਜਾਂਦੇ ਨੇ ਤੇ ਇਹਨਾਂ ਨਾਲ ਜਿਹੜਾ ਵਾ ਇਮੋਸ਼ਨਸ ਨਾਲ ਜਿਹੜਾ ਇਹਨਾਂ ਨਾਲ ਖੇਡਿਆ ਜਾਵੇ।
ਜੀ।
ਇਹ ਚੀਜ਼ਾਂ ਜਿਹੜੀਆਂ ਵਾ ਤਾਂ ਕਰਕੇ ਹੋ ਰਹੀਆਂ ਨੇ ਕਿ Punjabi ਹੁਣ ਭਾਵੁਕ ਨੇ ਤੇ ਭਾਵੁਕ ਜੋ ਹੋਏ ਆ ਉਹਨਾਂ ਦਾ ਫਾਇਦਾ ਲੈ ਲਈਏ। ਪਰ ਹਾਲੇ ਤੱਕ ਕੇਸ ਚੱਲਣਾ ਵਾ। ਅੱਜ ਤਾਂ ਮੰਨ ਲਓ ਫੰਡਿੰਗ ਇਕੱਠੀ ਕਰ ਰਹੇ ਨੇ, ਸਾਨੂੰ ਪਤਾ ਵੀ ਨਹੀਂ ਗਾ ਜਿੱਦਣ ਜ਼ਰੂਰਤ ਇਸ ਚੀਜ਼ ਦੀ ਬਾਰੇ ਨਾ ਪਵੇ, ਪਰ ਜੇਕਰ ਪੈ ਜਾਂਦੀ ਆ ਤਾਂ ਉਸ ਤਰੀਕੇ ਨਾਲ ਬਾਅਦ ਚ ਫਿਰ ਸਾਡੀ ਫੰਡਿੰਗ ਜਾਂ ਉਸ ਤਰੀਕੇ ਨਾਲ ਉਹਦੀ ਹਰਜਿੰਦਰ ਦੀ ਮਦਦ ਉੱਥੇ ਕੌਣ ਕਰੇਗਾ?
ਜੀ। ਜਿਵੇਂ ਤੁਸੀਂ ਪਟੀਸ਼ਨ ਦੀ ਗੱਲ ਕੀਤੀ, ਇਹ ਪਟੀਸ਼ਨ ਦਾ ਕੋਈ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ?
ਕਿਉਂਕਿ ਇਹ ਜਿੰਨਾ ਕੁ ਸਾਨੂੰ ਪਤਾ ਲੱਗਿਆ ਜੀ, ਇਹ ਆਸਟ੍ਰੇਲੀਆ ਤੋਂ ਬਣੀ ਆ।
ਜੀ।
ਤਾਂ ਉਹ ਆਸਟ੍ਰੇਲੀਆ ਦਾ USA ਦੇ ਨਾਲ ਜਾ ਕੇ ਕੀ ਤਾਲੁਕਾਤ ਹੈ ਜਾਂ ਕੀ ਉਸ ਕੰਟਰੀ ਦੇ ਵਿੱਚ ਸੰਬੰਧ ਹੈ, ਜਾਂ ਉਹ ਫਾਇਦਾ ਹੋਏਗਾ ਜਾਂ ਨੁਕਸਾਨ, ਇਹ ਤਾਂ ਇੱਕ ਜਾਂਚ ਦਾ ਵਿਸ਼ਾ। ਪਰ ਜੇਕਰ ਇਸ ਉੱਪਰ ਜਿਹੜੇ ਸਿਗਨੇਚਰ ਹੋ ਰਹੇ ਨੇ, ਇਸ ਦਾ ਨਾਮ ਚੇਂਜ ਕਰਕੇ ਉਹ ਥੱਲੇ ਕਹਿ ਦਿੱਤਾ ਜਾਵੇ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇੰਨੇ ਲੋਕ ਹੱਕ 'ਚ ਆ, ਤਾਂ ਫਿਰ ਇਸ ਦੀ ਜ਼ਿੰਮੇਵਾਰ ਕੌਣ ਹੈ?
ਜੀ ਬਿਲਕੁਲ। ਇਸ ਤੋਂ ਇਲਾਵਾ ਕਹਿੰਦੇ ਕਿ ਸ਼ਾਇਦ ਉੱਥੋਂ ਦੇ ਵੀ ਜਿਹੜੇ USA 'ਚ ਜਿਹੜੇ ਗੈਰ USA ਵਾਲੇ ਟਰੱਕ ਆਪਰੇਟਰ ਨੇ, ਉਹਨਾਂ ਦੇ ਖਿਲਾਫ ਵੀ ਕੋਈ ਪਟੀਸ਼ਨ ਜਾਰੀ ਹੋ ਗਈ ਹੈ, ਕਹਿੰਦੇ ਉੱਥੇ ਵੀ ਸਾਈਨ ਕਰਵਾਏ ਜਿਹੜੇ, ਤੋਂ ਕੋਈ ਜਾਣਕਾਰੀ ਹੈ ਉਸ ਬਾਰੇ?
ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਉਸ ਦੇ ਵਿੱਚ ਨਾ ਤੇ ਹਜੇ ਤੱਕ ਅਸੀਂ ਕੋਈ ਉਹਦਾ ਅਕਾਊਂਟ ਨੰਬਰ ਦਿੱਤਾ, ਨਾ ਉਸੇ ਕੋਈ ਗੱਲਬਾਤ ਕੀਤੀ ਆ, ਨਾ ਹੀ ਕਿਸੇ ਨੂੰ ਅਸੀਂ ਸਪੈਸ਼ਲ ਕਿਹਾ ਵਾ। ਉਹ ਜਾਣਬੁੱਝ ਕੇ ਉਹ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ, ਕਿਤੇ ਨਾ ਕਿਤੇ ਉਹ ਚੀਜ਼ਾਂ ਸਾਰੀਆਂ ਗਲਤ ਨੇ। ਉਸ ਵਿੱਚ ਸਾਡਾ ਕੋਈ ਰੋਲ ਨਹੀਂ ਆ। ਤੇ ਪਰਿਵਾਰ ਵੱਲੋਂ ਜਾਂ ਸਾਡੇ ਜਿਹੜੇ ਕਰੀਬੀ ਰਿਸ਼ਤੇਦਾਰ ਨੇ ਸਾਡੇ ਪਿੰਡ ਰਟੌਲ ਤੋਂ ਉੱਥੇ ਟਰੱਕ ਵੀਰ ਜਿਹੜੇ ਚਲਾ ਰਹੇ ਨੇ, ਤਾਂ ਉਹ ਟਰੱਕ ਡਰਾਈਵਰ ਸਾਡੇ ਕੰਮ ਕਰ ਰਹੇ ਨੇ, ਉਹ ਸਾਰੇ ਉੱਥੇ ਕੇਸ ਨੂੰ ਦੇਖ ਰਹੇ ਨੇ। ਪਰ ਹਾਲੇ ਤੱਕ ਜਿਹੜਾ ਵਾ ਇਸ ਤਰੀਕੇ ਦੀ ਕੋਈ ਫੰਡਿੰਗ ਵਾਸਤੇ ਨੰਬਰ ਚਾਹੇ ਕੋਈ ਵੈਬਸਾਈਟ, ਕਿਸੇ ਵੀ ਤਰ੍ਹਾਂ ਦਾ ਬਾਰਕੋਡ, ਇਸ ਤਰ੍ਹਾਂ ਕੋਈ ਵੀ ਚੀਜ਼ ਜਿਹੜੀ ਆ ਉਹ ਜਾਰੀ ਨਹੀਂ ਕੀਤੀ ਹਜੇ ਤੱਕ।
ਇਸ ਟਾਈਮ ਜਿਹੜੀ ਅਦਾਲਤੀ ਕਾਰਵਾਈ ਚੱਲ ਰਹੀ ਹੈ, ਉਹਦੇ 'ਚ ਕੀ ਪੋਜੀਸ਼ਨ ਚੱਲ ਰਹੀ ਹੈ, ਪਰਿਵਾਰ ਵੱਲੋਂ ਕੀ ਹੈਲਪ ਕੀਤੀ ਜਾ ਰਹੀ ਹੈ ਉਹਨਾਂ ਦੀ?
ਜਿਸ ਤਰੀਕੇ ਨਾਲ ਇੱਕ ਜਦੋਂ ਜਿਹੜੀਆਂ ਧਾਰਾਵਾਂ ਲੱਗੀਆਂ ਸੀ ਪਹਿਲਾਂ, ਉਹ ਕੁਝ ਕੁ ਸਾਨੂੰ ਰਾਹਤ ਮਿਲੀ ਹੈ ਉਸ ਦੇ ਵਿੱਚ ਕਿ ਹਰਜਿੰਦਰ ਦੇ ਜਿਹੜਾ ਘਟਾ ਘਟਾ ਕੇ ਜਿਹੜਾ ਉਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀ ਸੀ ਪਹਿਲਾਂ, ਉਹ ਧਾਰਾਵਾਂ ਘਟਾਤੀਆਂ ਨੇ।
ਜੀ
ਤਾਂ ਜਦੋਂ ਕਿਉਂਕਿ ਇਸ ਤਰੀਕੇ ਦੇ ਭਾਵੁਕ ਹੋ ਜਾਂਦਾ ਤਾਂ ਕਈ ਵਾਰੀ ਆਪਾਂ ਮਨ ਕਾਫੀ ਦੇਖਿਆ, ਜਦੋਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਕਿ ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉਹ ਚੀਜ਼ਾਂ ਜੱਜ ਨੇ ਨੋਟ ਕੀਤੀਆਂ।
ਜੀ ਬਿਲਕੁਲ। ਜੀ
ਹੁਣ ਇਹ ਬੰਦੇ ਦੀ ਹਾਲਤ ਜਿਹੜੀ ਆ ਉਹ ਇਸ ਵਕਤ ਜਿਹੜੇ ਕੁਐਸਚਨ ਪੁੱਟ ਕਰ ਰਹੇ ਆ, ਸਹੀ ਜਵਾਬ ਆਪਣੇ ਸਾਈਨਾਂ ਦੇ ਲਾਇਸੈਂਸ ਦੇ ਇਸ਼ੂ ਹੋ ਰਿਹਾ, ਜਾਂ ਉਹ ਚੀਜ਼ਾਂ ਕਿ ਤੂੰ ਸਾਨੂੰ ਜਾਰੀ ਕਿਹਨੇ ਕੀਤਾ ਜਾਂ ਕੈਲੀਫੋਰਨੀਆ ਵੱਲੋਂ ਕਿੱਦਾਂ ਹੋਇਆ, ਉਹ ਚੀਜ਼ ਇੱਕ ਜਾਂਚ ਦਾ ਵਿਸ਼ਾ।
ਜੀ ਹਾਂ ਜੀ।
ਪਰ ਜਿਹੜੇ ਉਹ ਬੰਦੇ ਦੀ ਉਸ ਸਿਚੁਏਸ਼ਨ ਆ, ਉਹ ਚੀਜ਼ ਨੂੰ ਵੇਖਿਆ ਜਾਵੇ ਉਹ ਬਹੁਤ ਗਲਤ ਹੋ ਰਿਹਾ। ਤਾਂ ਉਹਨਾਂ ਵੱਲੋਂ ਜਿਹੜਾ ਇੱਕ ਸਾਨੂੰ ਸਰਕਾਰੀ ਜਿਹੜਾ ਵਕੀਲ ਆ ਉਹ ਮੁਹੱਈਆ ਕਰਵਾਇਆ ਗਿਆ ਸੀਗਾ। ਤਾਂ ਨਾਲ ਦੀ ਨਾਲ ਇੱਕ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਆਪਦਾ ਪ੍ਰਾਈਵੇਟ ਵਕੀਲ ਲੈਣਾ ਚਾਹੁੰਦੇ ਹੋ, ਤਾਂ ਉਦੋਂ ਹਰਜਿੰਦਰ ਵੱਲੋਂ ਕਿਹਾ ਕਿ ਹਾਂਜੀ ਮੈਂ ਆਪਦਾ ਵਕੀਲ ਲੈਣਾ ਚਾਹੁੰਦਾ। ਤੇ ਹੁਣ ਅਸੀਂ ਜਿਹੜਾ ਆਪਦਾ ਵਕੀਲ ਉੱਥੇ ਹਾਇਰ ਕੀਤਾ ਹੋਇਆ ਵਾ, ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਨਾਲ ਦੀ ਨਾਲ ਚੱਲਦੀ ਰਹੇਗੀ।
ਕਹਿੰਦੇ ਕਿ ਪਹਿਲੀ ਜਿਹੜੀ ਅਦਾਲਤੀ ਕਾਰਵਾਈ ਸੀ ਉਸ ਵਿੱਚ ਵਕੀਲ ਵੀ ਨਹੀਂ ਕਰਨ ਦਿੱਤਾ, ਕੋਈ ਅਜਿਹੀ ਵੀ ਕੋਈ ਗੱਲ ਹੋਈ ਸੀਗੀ?
ਇਸ ਤਰੀਕੇ ਨਾਲ ਪਹਿਲਾਂ ਕਿਉਂਕਿ ਉਦੋਂ ਗੱਲਬਾਤ ਚੱਲ ਰਹੀ ਸੀ, ਕਿਉਂਕਿ ਉਥੋਂ ਜਦੋਂ ਆਪਾਂ ਸਾਡੇ Punjabi ਭਰਾ ਨੇ, ਸਾਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਾ ਸੀਗਾ, ਵੀਡੀਓ ਵਾਇਰਲ ਹੋਈਆਂ ਸੀ ਕਿ ਹਰਜਿੰਦਰ ਦਾ ਵਕੀਲ ਨਹੀਂ ਹੋ ਜਿੱਦਾਂ ਹਾਲੇ ਤੱਕ ਪੇਸ਼ ਹੋਇਆ।
ਜੀ।
ਪਰ ਹੁਣ ਜਿਹੜਾ ਵਾ ਵਕੀਲ ਜਿਹੜਾ ਵਾ ਉਹ ਹਰਜਿੰਦਰ ਨੂੰ ਉੱਥੇ ਪੇਸ਼ ਹੋਇਆ ਵਾ ਤੇ ਮਿਲਿਆ, ਉੱਥੇ ਗੱਲਬਾਤ ਕਰ ਲਈ ਉਹਨਾਂ ਨੇ, ਤੇ ਉਹ ਅੱਗੇ ਜਿਹੜਾ ਪ੍ਰੋਸੈਸ ਆ, ਉਹ ਜੋ ਇਨਵੈਸਟੀਗੇਸ਼ਨ ਦਾ ਹਿੱਸਾ ਨੇ ਚੀਜ਼ਾਂ ਜਿਹੜੀਆਂ ਉਸ 'ਤੇ ਕਿਵੇਂ ਟਰੱਕ ਜਾ ਰਿਹਾ ਸੀ ਜਾਂ ਗੱਡੀ ਜਿਹੜੀ ਉਹ ਕਿਵੇਂ ਆ ਰਹੀ ਸੀ, ਉਹ ਗੱਡੀ ਦੇ ਵਿੱਚ ਜੋ ਆਪਣੇ ਡਰਿੰਕ ਦੱਸਿਆ ਜਾ ਰਿਹਾ, ਜਾਂ ਇਹ ਆਪਣੇ ਗੱਡੀ ਆਟੋ ਪਾਇਲਟ ਮੋਡ 'ਤੇ ਸੀ, ਜਾਂ ਆਪਣੇ ਉਹ ਗੱਡੀ ਦੀ ਜਿਹੜੀ ਰਫ਼ਤਾਰ ਕਿੰਨੀ ਸੀ, ਕਿੰਨੀਆਂ ਪਿੱਛੇ ਗੱਡੀਆਂ, ਉਹ ਸੁੱਤੇ ਸੀ ਬੰਦੇ ਜਾਂ ਆਟੋ ਕਿੱਦਾਂ ਚੱਲ ਰਹੀ ਸੀ ਗੱਡੀ, ਜਾਂ ਕੈਮਰੇ ਦੀ ਇਨਵੈਸਟੀਗੇਸ਼ਨ ਜਾਂ ਹੋਰ ਕਾਫੀ ਇਨਵੈਸਟੀਗੇਸ਼ਨ ਦਾ ਪਾਰਟ ਨੇ, ਤਾਂ ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਉਹ ਕਰਨ ਵਾਸਤੇ ਕਾਫੀ ਲੰਮਾ ਸਮਾਂ ਲੱਗ ਸਕਦਾ, ਤਾਂ ਕਰਕੇ ਜਿਹੜਾ ਚੀਜ਼ਾਂ ਚੱਲ ਰਹੀਆਂ।
ਅੱਛਾ, ਇੱਕ ਨਾ ਹਰਜਿੰਦਰ ਸਿੰਘ ਖਿਲਾਫ ਨਾ ਖਾਸ ਤੌਰ ਤੇ ਕੋਈ ਖਾਸ ਹੀ ਤਰ੍ਹਾਂ ਦੀ ਰੰਜਿਸ਼ ਰੱਖੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਉਹਨਾਂ ਨੂੰ ਕੋਈ ਸਵਾਲ ਟ੍ਰੈਫਿਕ ਦੇ ਪੁੱਛੇ ਗਏ ਸੀ, ਇੰਗਲਿਸ਼ ਨਹੀਂ ਆਈ, ਉਹਨਾਂ ਨੂੰ ਸਾਈਨ ਬਾਰੇ ਨਹੀਂ ਪਤਾ ਲੱਗਿਆ। ਤੁਸੀਂ ਦੱਸ ਸਕਦੇ ਹੋ ਕਿ ਉਹਨਾਂ ਨੂੰ ਕਿੰਨੀ ਕੁ ਸਾਲ ਹੋ ਗਏ ਇੰਗਲਿਸ਼ ਆਉਂਦੀ ਸੀ ਜਾਂ ਉਹਨਾਂ ਨੂੰ ਜਾਣਕਾਰੀ ਸੀ ਜਾਂ ਨਹੀਂ?
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸੀ, ਇਹ 2023 ਦੇ ਵਿੱਚ ਜਦੋਂ ਲਾਇਸੈਂਸ ਕੈਲੀਫੋਰਨੀਆ ਸਟੇਟ ਤੋਂ ਦਿੱਤਾ ਗਿਆ, ਉਦੋਂ ਉਹਨਾਂ ਨੂੰ ਚਾਹੀਦਾ ਸੀ ਕਿ ਇਹ ਚੀਜ਼ਾਂ ਪਬਲਿਸ਼ ਕਰਦੇ, ਜਾਂ ਤੇ ਇਹ ਆਪਦੀ ਗਲਤੀ ਮੰਨ ਲੈਣ ਕਿ ਸਾਡੇ ਤੋਂ ਗਲਤੀ ਹੋਈ ਆ, ਤਾਂ ਜਾਂ ਜਿਹੜੇ ਹੁਣ ਚੀਜ਼ਾਂ ਇਹ ਕਰ ਰਹੇ ਨੇ ਇਹਨੂੰ ਚੀਜ਼ਾਂ ਆਪਾਂ ਜਾਂ ਤਾਂ ਕਹਿ ਦੇਣ ਸਾਡੇ ਕਾਨੂੰਨ ਸਖਤ ਨਹੀਂ ਆ, ਦੋ ਚੀਜ਼ਾਂ ਕਹਿ ਦੇਣ।
ਜੀ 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 ਜੀ
ਇਹਨਾਂ ਨੇ ਲਾਇਸੈਂਸ ਇਸ਼ੂ ਕੀਤਾ, ਉਹਨੂੰ ਲਾਇਸੈਂਸ ਇਸ਼ੂ ਕਿੱਦਾਂ ਕੀਤਾ?
ਜੀ ਜੀ।
ਕਾਨੂੰਨ ਇੱਕ ਪਾਸੇ ਕਾਨੂੰਨ ਸਖਤ ਕਹਿੰਦੇ ਆਪਾਂ, ਉਦੋਂ ਕੀ ਗੱਲ ਸਟੱਡੀ ਨਾ ਕਰਵਾਈ ਉਹਨਾਂ ਨੇ, ਇੰਗਲਿਸ਼ ਦੇ ਸਵਾਲ ਨਾ ਪੁੱਛੇ ਹੋਣਗੇ, ਸਾਈਨ ਬੋਰਡ ਨਾ ਪੜ੍ਹਾਏ ਹੋਣਗੇ।
ਹਾਂਜੀ। ਜੀ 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 ਜੀ
ਅੱਜ 12 ਦੇ ਆਂਦੇ ਕਿ 2 ਦੇ ਆਏ। ਇਹ ਕਿੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਸਾਡਾ ਉੱਥੇ ਕੋਈ ਵਕੀਲ ਮੌਜੂਦ ਨਹੀਂ ਹੈ।
ਜੀ
ਵਕੀਲ ਦੀ ਗੈਰ ਮੌਜੂਦਗੀ ਦੇ ਵਿੱਚ ਉਸ ਇਕੱਲੇ ਉਹਨੂੰ ਹੱਥ ਕੜੀਆਂ ਲਾ ਕੇ ਖੜਾਰ ਕੇ ਤੇ ਉਹਨੂੰ ਕਹਿ ਸਵਾਲ ਪੁੱਛ ਰਹੇ ਨੇ। ਇਹ ਕਿੱਧਰ ਦਾ ਕਾਨੂੰਨ ਹੈ, ਇਨਸਾਫ ਕਿੱਧਰ ਦਾ ਹੈ?
ਜੀ। ਤੇ ਹਰਜਿੰਦਰ ਸਿੰਘ ਨਾਲ ਕਿਸੇ ਦੀ ਗੱਲ ਹੋਈ ਹੈ ਇਸ ਮਾਮਲੇ 'ਚ?
ਹਰਜਿੰਦਰ ਦੀ ਲਾਸਟ ਵਾਰ ਉਹਦੇ ਨਾਲ ਗੱਲ ਹੋਈ ਸੀਗੀ, ਉਦੋਂ ਕਾਫੀ ਸਹਿਮਿਆ ਹੋਇਆ ਸੀਗਾ। ਉਸਨੇ ਗੱਲਬਾਤ ਕੀਤੀ ਕਿ ਮੇਰੇ ਤੋਂ ਟਰਾਲਾ ਜਿੱਦਾਂ ਲੱਗ ਗਿਆ ਵਾ ਤੇ ਇਸ ਤਰੀਕੇ ਨਾਲ ਕਾਫੀ ਪਰੇਸ਼ਾਨ ਸੀਗਾ। ਉਸ ਤਰੀਕੇ ਦੇ ਬਾਕੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ, ਉਸ ਨੂੰ ਬਾਰ-ਬਾਰ ਇੱਕੇ ਚੀਜ਼ ਨੂੰ ਹੀ ਪੇਸ਼ ਕੀਤਾ ਜਾ ਰਿਹਾ। ਜਦੋਂ ਉਸ ਦੀ ਦਸਤਾਰ ਲੱਥੀ ਵਿਖਾ ਰਹੇ ਨੇ ਬਾਰ-ਬਾਰ, ਉਹ ਪਤਾ ਨਹੀਂ ਸਾਨੂੰ ਕਿਉਂ ਮਹਿਸੂਸ ਕਰਾਉਣਾ ਚਾਹੁੰਦੇ ਨੇ ਕਿ ਉਹ ਚੀਜ਼ਾਂ ਜਦੋਂ, ਕਿਉਂਕਿ ਕੋਰਟ ਦਾ ਜੇਕਰ ਉਹਨਾਂ ਦਾ ਕੋਈ ਰੂਲ ਹੈ, ਮੰਨ ਲੈਂਦੇ ਕਿ ਉਹਨਾਂ ਦਾ ਰੂਲ ਉਧਰ ਦੇ ਕੰਟਰੀ ਦੇ ਹਿਸਾਬ ਨਾਲ ਹੋਏਗਾ, ਪਰ ਜਦੋਂ ਉਹਨੂੰ ਤੁਸੀਂ ਦੁਬਾਰਾ ਕੋਰਟ ਤੋਂ ਬਾਹਰ ਲੈ ਕੇ ਆ ਰਹੇ ਜੇ, ਉਦੋਂ ਕੋਈ ਪਟਕੀ ਵੀ ਦੇ ਸਕਦੇ ਜੇ। ਉਸ ਤਰੀਕੇ ਨਾਲ ਸਾਨੂੰ ਸਿੱਖਾਂ ਨੂੰ ਕਿਉਂ ਬਾਰ-ਬਾਰ ਅਹਿਸਾਸ ਕਰਾਇਆ ਜਾਂਦਾ ਕਿ
ਜੀ ਬਿਲਕੁਲ, ਮੈਂ ਵੀ ਇਹੀ ਕਹਿਣਾ ਕਿ ਉਹਨਾਂ ਦਾ ਸਿਰ ਨੰਗਾ, ਜਦ ਕਿ ਸਿੱਖ ਲਈ ਸਿਰ ਢੱਕਣਾ ਸਭ ਤੋਂ ਵੱਡੀ ਜ਼ਰੂਰੀ ਗੱਲ ਹੈ। ਤੁਹਾਨੂੰ ਇੱਥੇ ਵੀ ਕੁਝ ਸਾਜ਼ਿਸ਼ ਲੱਗ ਰਹੀ ਹੈ?
ਸਾਜ਼ਿਸ਼ ਬਹੁਤ ਤਗੜੀ ਹੋ ਸਕਦੀ, ਕਿਉਂਕਿ ਇੱਕ ਦੇਖੋ, ਜਦੋਂ ਜੇਕਰ ਉਸ ਨੇ ਆਪਦਾ ਜੂੜਾ ਕਟਾਉਣ ਵਾਸਤੇ ਨੌਜਵਾਨਾਂ ਸਲਾਹ ਦਿੱਤੀ ਸੀ, ਜਿੱਦਣ ਇੱਕ ਮੈਂ ਸਭ ਤੋਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਹਾ ਜਾਂਦਾ ਕਿ ਫਲੋਰੀਡਾ ਤੋਂ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਇਹ ਉੱਥੋਂ ਹਰਜਿੰਦਰ ਭੱਜਾ, ਹਰਜਿੰਦਰ ਭੱਜਾ ਨਹੀਂ ਗਾ, ਹਰਜਿੰਦਰ ਉਸੇ ਜਗ੍ਹਾ ਤੇ ਖੜਾ ਰਿਹਾ ਵਾ।
ਜੀ।
ਪੁਲਿਸ ਨੂੰ ਖੁਦ ਕਾਲ ਕੀਤੀ ਹਰਜਿੰਦਰ ਨੇ,
ਅੱਛਾ ਜੀ, ਇਹ ਪਰ ਕਹਿੰਦੇ ਕਿ ਉਹ ਉੱਥੋਂ ਭੱਜ ਗਿਆ।
ਨਹੀਂ ਭੱਜਾ, ਪੁਲਿਸ ਨੂੰ ਕਾਲ ਕੀਤੀ, ਫਿਰ ਵੀਡੀਓ ਕਿੱਦਾਂ ਬਣ ਗਈਆਂ? ਉਹ ਤਾਂ ਕੋਲ ਗੱਡੀਆਂ Punjabi ਡਰਾਈਵਰ ਜਾਂ ਹੋਰ ਲੋਕਾਂ ਕਾਫੀ ਬਣਾਈਆਂ।
ਜੀ
ਉਦੋਂ ਕਹਿੰਦੇ ਸੀ ਕਿ ਗੱਡੀ ਸਰਦਾਰ ਨੇ ਮਾਰਤੀ ਗੱਡੀ, ਉਹਨੂੰ ਅਫਸੋਸ ਕੋਈ ਨਹੀਂ ਹੈਗਾ, ਰੋਂਦਾ ਨਹੀਂ ਹੈ, ਖੜਾ ਏ।
ਜੀ।
ਉਹ ਤਾਂ ਖਲੋਤਾ ਰਿਹਾ ਵਾ। ਫਿਰ ਪੁਲਿਸ ਨੇ ਜਦੋਂ ਵੇਖਿਆ, ਉਹਨਾਂ ਦੀ ਆ ਕੇ ਫੁਟੇਜ ਕੀਤੀ ਆ, ਉਹਨਾਂ ਆਖਿਆ ਸਿੰਘ ਤੁਸੀਂ ਆਪਦਾ ਨਾ ਉਹਦਾ ਲਾਇਸੈਂਸ ਵੀ ਨਹੀਂ ਲਿਆ, ਕੋਈ ਡਾਕੂਮੈਂਟਸ ਨਹੀਂ ਲਏ, ਕੋਈ ਚੀਜ਼ ਨਹੀਂ ਲਈ, ਮੋਬਾਈਲ ਇਹਦੇ ਕੋਲ ਰਿਹਾ, ਸਾਰਾ ਕੁਝ ਰਿਹਾ।
ਅੱਛਾ ਜੀ।
ਇਹਦੀ ਇਨਫੋਰਮੇਸ਼ਨ ਸਾਰੀ ਇਕੱਠੀ ਕੀਤੀ ਉਹਨਾਂ ਨੇ। ਉਹਨਾਂ ਕਿਹਾ ਤੁਸੀਂ ਆਪਦੇ ਰੂਮ 'ਚ ਜਾ ਸਕਦੇ, ਤੁਹਾਡਾ ਰੂਮ ਕਿੱਥੇ? ਉਹਨਾਂ ਕਿਹਾ ਮੇਰਾ ਕੈਲੀਫੋਰਨੀਆ। ਉਹਨਾਂ ਕਿਹਾ ਤੁਸੀਂ ਜਾ ਸਕਦੇ ਹੋ।
ਅੱਛਾ ਜੀ।
ਫਿਰ ਜਹਾਜ਼ ਦੇ ਉੱਪਰ ਆਪਦੇ ਰੂਮ ਤੱਕ ਪਹੁੰਚਿਆ ਵਾ। ਫਿਰ ਪੁਲਿਸ ਨੇ ਆ ਕੇ ਆਪਣਾ ਇਮੀਗ੍ਰੇਸ਼ਨ ਦੇ ਵੱਲੋਂ ਰੂਮ ਦੇ ਵਿੱਚ ਫੜਿਆ ਗਿਆ, ਨਾ ਕਿਤੇ ਭੱਜਿਆ।
ਜੀ
ਫਿਰ ਲੋਕਾਂ ਆਪਣੇ ਕਾਫੀ ਉਧਰ ਨੌਜਵਾਨਾਂ ਨੇ ਕਿਹਾ ਕਿ ਤੂੰ ਆਪਦਾ ਜੂੜਾ ਕਟਵਾ ਦੇ, ਜੂੜਾ ਕਟਵਾ ਕੇ ਉਹ ਆਪਣਾ ਹੁਲੀਆ ਚੇਂਜ ਕਰ ਦੇ, ਇੱਥੋਂ ਜਿਹੜਾ ਨਿਕਲ ਜਾ, ਅਸੀਂ ਤੈਨੂੰ ਉਹ ਇਹ ਰਸਤਾ ਵਧੀਆ ਰਾਹਤ ਮਿਲ ਸਕਦੀ ਆ। ਉਹਨੇ ਕਿਹਾ ਕਿ ਨਹੀਂ, ਮੈਂ ਇਹ ਕੰਮ ਨਹੀਂ ਕਰਨਾ।
ਜੀ।
ਇਸ ਤਰੀਕੇ ਨਹੀਂ ਸਿੱਖੀ ਛੱਡਣੀ, ਕਿਉਂਕਿ ਉਹ ਜੂੜਾ ਜਿਹੜਾ ਵਾ ਉਹਨੇ ਆਪਦਾ ਨਹੀਂ ਕਟਾਇਆ।
ਅੱਛਾ, ਉਹਨਾਂ ਨੇ ਕਿਹਾ ਮੈਂ ਸਿੱਖੀ ਨਹੀਂ ਛੱਡਣੀ ਆਪਣੀ।
ਤੇ ਉਹ ਚੀਜ਼ ਨੂੰ ਹੁਣ ਮਹਿਸੂਸ ਕਰ ਰਹੇ ਆ ਕਿ ਉਹ ਜਿਹੜੇ ਵਾਰ-ਵਾਰ ਚੀਜ਼ਾਂ ਸਾਹਮਣੇ ਆ ਰਹੀਆਂ, ਜੇ ਟੋਪੀ ਕੱਲ ਕਟਿੰਗ ਹੁੰਦੀ ਫਿਰ ਤਾਂ ਨੋਰਮਲ ਤਰੀਕੇ ਨਾਲ ਤੁਰਿਆ ਜਾਣਾ ਸੀ, ਕੋਈ ਸਾਨੂੰ ਮਹਿਸੂਸ ਨਹੀਂ ਹੋਣਾ ਕਿ ਵਾਲ ਕਟਿੰਗ ਕੀਤੇ ਆ। ਉਹ ਜੂੜਾ ਕਿਤੇ ਨਾ ਕਿਤੇ ਸਿੱਖਾਂ ਦੇ ਹਿਰਦੇ ਜਿਹੜਾ ਵਲੂੰਧਰਦਾ ਕਿ ਵਾਰ-ਵਾਰ ਉਹ ਚੀਜ਼ਾਂ ਆ ਰਹੀਆਂ ਨੇ, ਉਹ ਮਹਿਸੂਸ ਹੁੰਦਾ ਕਿ ਗਲਤ ਹੋ ਰਿਹਾ।
ਜੀ। ਮੈਂ ਤੁਹਾਡੇ ਕੋਲ ਕੁਝ ਆਖਰੀ 2-4 ਸਵਾਲ ਲੈਣਾ ਚਾਹੁੰਦਾ ਵਾਂ। ਜਿਸ ਤਰ੍ਹਾਂ ਹੁਣ ਇਹ ਕਾਰਵਾਈ ਚੱਲ ਰਹੀ ਹੈ, ਲੰਬੀ ਚੱਲੇਗੀ ਕਿਉਂਕਿ ਅਦਾਲਤੀ ਕਾਰਵਾਈ ਜੇ ਇੱਥੇ 10 ਸਾਲ ਚੱਲਦੀ ਹੈ, ਉੱਥੇ ਤੇ ਘੱਟੋ ਘੱਟ 2 ਸਾਲ ਚੱਲੇਗੀ। ਉਹਦੇ ਲਈ ਕਿੱਦਾਂ ਦੀ ਤਿਆਰੀ ਕਰ ਰਹੇ ਹੋ? ਕੀ ਜ਼ਰੂਰਤ ਹੈ ਤੁਹਾਨੂੰ ਆਮ ਲੋਕਾਂ ਦੀ, ਕਿਉਂਕਿ ਤੁਹਾਡੀ ਜ਼ਰੂਰਤ ਨੂੰ ਦੇਖ ਕੇ ਲੋਕੀ ਪੈਸੇ ਇਕੱਠੇ ਕਰ ਰਹੇ, ਸਾਈਨ ਕਰਵਾ ਰਹੇ, ਕੀ ਚਾਹੁੰਦੇ?
ਇਸ ਦੇ ਵਿੱਚ ਹੁਣ ਜਿਹੜੀ ਜ਼ਰੂਰਤ ਹੈ ਉਹ ਪੰਜਾਬੀਆਂ ਦੇ ਸਾਥ ਦੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜੇ ਮਸਲਾ ਜਿਹੜਾ ਵਾ 5 ਤੋਂ 6 ਦਿਨ ਹੋਰ ਚੱਲੇਗਾ, ਉਸ ਤੋਂ ਬਾਅਦ ਕੋਈ ਨਵਾਂ ਮੁੱਦਾ ਚੱਲੇਗਾ, ਉਸ 'ਤੇ ਡਿਬੇਟਾਂ ਚੱਲਣਗੀਆਂ।
ਜੀ ਜੀ
ਉਸ ਤੋਂ ਬਾਅਦ ਕੋਈ ਵੀ ਇਹ ਹਰਜਿੰਦਰ ਬਾਰੇ ਨਹੀਂ ਪਤਾ ਕਰੇਗਾ, ਕਿਉਂਕਿ ਜੋ ਪਿੱਛੇ ਹੋ ਰਿਹਾ ਸੋਸ਼ਲ ਮੀਡੀਆ 'ਤੇ ਉਹ 5-7 ਦਿਨ ਦੀ ਇੱਕ ਹਵਾ ਹੁੰਦੀ ਹੈ।
ਜੀ।
ਜਿਹੜੇ ਪਰਿਵਾਰ ਦੇ ਹਾਲਾਤ ਅੱਜ ਨੇ, ਇਹ ਜਿੰਨਾ ਚਿਰ ਤੱਕ ਹਰਜਿੰਦਰ ਘਰ ਨਹੀਂ ਆ ਜਾਂਦਾ, ਚਾਹੇ ਉੱਥੋਂ ਆਪਣੇ ਮੰਨ ਲਓ ਕਿ ਉਹ ਕਾਨੂੰਨ ਦੇ ਵਿੱਚੋਂ ਜਿਹੜਾ ਬਾਹਰ ਨਹੀਂ ਆ ਜਾਂਦਾ, ਓਨੇ ਦੇਰ ਤੱਕ ਪਰਿਵਾਰ ਦੀ ਜਾਨ ਸਹਿਕਦੀ ਰਹੇਗੀ ਅਤੇ ਪਰਿਵਾਰ ਦੇ ਉੱਪਰ ਤਲਵਾਰ ਲਟਕਦੀ ਰਹੇਗੀ।
ਜੀ ਜੀ ਜੀ
ਇਹ ਪਤਾ ਨਹੀਂ ਕਿ ਕਿੰਨੇ ਚਿਰ ਵਾਸਤੇ ਉਹ ਸਜ਼ਾ ਹੋਵੇ ਜਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦੀਆਂ ਨੇ ਕਿ ਉਹ ਨੁਕਸਾਨ ਨਾ ਕਿਤੇ ਹੋ ਜੇ। ਉਹ ਚੀਜ਼ਾਂ ਕਰਕੇ ਬਾਅਦ 'ਚ ਦੋ ਆਪਣਾ ਸਾਲ ਵੀ ਹੋ ਸਕਦਾ, 2 ਸਾਲ ਵੀ ਹੋ ਸਕਦਾ, 3 ਸਾਲ ਕੇਸ ਚੱਲ ਸਕਦਾ।
ਜੀ ਬਿਲਕੁਲ।
ਕੇਸ ਚੱਲਣ ਦੇ ਵਿੱਚ ਮੰਨ ਲਓ ਕਿ ਕਾਫੀ ਟਾਈਮ ਇਹ ਤੇ ਅੱਜ ਫੰਡਿੰਗ ਜਿਹੜੇ ਜਾਲੀ ਕਰ ਰਹੇ ਨੇ Punjabi, ਬਾਅਦ 'ਚ ਕਿਸ ਮੂੰਹ ਦੇ ਨਾਲ ਵਿਚਾਰੇ ਕਰਨਗੇ ਕਿ ਉਹਨਾਂ ਆਖਣਾ ਕਿ ਅਸੀਂ ਪਹਿਲਾਂ ਡਾਲਰ ਕਰ ਚੁੱਕੇ ਹਾਂ।
ਜੀ
ਉਹਨਾਂ ਨੂੰ ਨਹੀਂ ਨਾ ਪਤਾ, Punjabi ਤੇ ਭਾਵੁਕ ਹੋ ਕੇ ਆਪਣੇ ਵਿਚਾਰੇ ਕਰ ਰਹੇ ਨੇ ਦਸਵੰਧ, ਜਿਹੜੇ ਦਸਾਂ ਨੌਆਂ ਦੀ ਜਿਹੜੀ ਕਿਰਤ ਕਮਾਈ ਕਰ ਰਹੇ ਨੇ, ਜਿਵੇਂ ਸਾਡੇ ਗੁਰੂ ਸਾਹਿਬ ਦਾ ਹੁਕਮ ਆ, ਤਾਂ ਉਹ ਆਪਣਾ ਵੰਡ ਛਕ ਕੇ ਜਿਹੜਾ ਛਕਣ ਦਾ ਹੁਕਮ ਹੈ ਉਸ ਤਰੀਕੇ ਨਾਲ ਚੱਲ ਰਹੇ ਨੇ, ਤੇ ਉਹ ਆਪਣਾ ਕਿਰਤ ਕਮਾਈ ਜਿਹੜੀ ਆ ਉਸ ਦਸਵੰਧ ਕੱਢ ਕੇ ਦੇ ਰਹੇ ਨੇ ਕਿ ਅਸੀਂ ਆਪਦੇ $100 ਜਾਂ 1000 ਪਾਈ ਜਾ ਰਹੇ ਨੇ।
ਜੀ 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 ਜੀ
ਉਹ ਤਾਂ ਸਾਰਾ ਕੁਝ ਫੇਕ ਹੋ ਰਿਹਾ। ਉਹ ਪਰਿਵਾਰ ਦਾ ਉਸ ਨਾਲ ਕੋਈ ਸੰਬੰਧ ਨਹੀਂ ਆ, ਨਾ ਪਰਿਵਾਰ ਨੇ ਫੰਡਿੰਗ ਦੀ ਮੰਗ ਕੀਤੀ ਆ, ਨਾ ਕੋਈ ਪਹੁੰਚੀ ਆ ਤੇ ਨਾ ਹੀ ਕੀਤੀ ਹਾਲੇ ਤੱਕ ਤੇ ਨਾ ਕਰਨੀ ਆ।
ਜੀ। ਕੋਈ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਗਰ ਪੈਸੇ ਦੀ ਜ਼ਰੂਰਤ ਹੋਏ ਤਾਂ ਤੁਸੀਂ ਕਹਿ ਸਕਦੇ ਹੋ, ਜਾਂ ਤੁਹਾਡੇ ਪਰਿਵਾਰ ਵੱਲੋਂ ਅਸੀਂ ਚਾਹੁੰਦੇ ਹਾਂ ਕਿ ਕਿਉਂਕਿ ਸੋਸ਼ਲ ਮੀਡੀਆ ਤੇ ਆਮ ਲੋਕੀ ਇਕੱਠੇ ਕਰੀ ਜਾਂਦੇ ਨੇ, ਤੁਹਾਡੇ ਪਰਿਵਾਰ ਵੱਲੋਂ ਵੀ ਕੋਈ ਅਜਿਹਾ ਬਿਆਨ ਆਉਣਾ ਚਾਹੀਦਾ ਜਿਹਦੇ 'ਚ ਲੋਕਾਂ ਨੂੰ ਸਥਿਤੀ ਜਿਹੜੀ ਸਾਫ਼ ਨਜ਼ਰ ਆਵੇ।
ਕਿਉਂਕਿ ਪਰਿਵਾਰ ਨੂੰ ਜਦੋਂ ਜ਼ਰੂਰਤ ਹੋਵੇਗੀ ਤਾਂ ਉਹ ਇੱਕ ਜਦੋਂ ਜੁਰਮਾਨਾ ਤੈਅ ਹੋਏਗਾ ਕਿ ਫਾਈਨ ਇੰਨਾ ਪੈ ਗਿਆ ਵਾ, ਉਹ ਪੰਜਾਬੀਆਂ ਨੂੰ ਆਟੋਮੈਟਿਕਲੀ ਪਤਾ ਲੱਗ ਜਾਏਗਾ। ਤਾਂ ਉਦੋਂ ਪਰਿਵਾਰ ਸਾਹਮਣੇ ਆ ਕੇ ਸਾਰਾ ਉਹਦੇ ਮਦਰ, ਬ੍ਰਦਰ, ਸਾਰਾ ਫੈਮਿਲੀ ਮੈਂਬਰ, ਸਾਰੇ ਰਿਸ਼ਤੇਦਾਰ, ਪਿੰਡ ਦੇ ਮੋਹਤਬਾਰ ਉਦੋਂ ਆ ਕੇ ਇਕੱਠੇ ਹੋ ਕੇ ਅਪੀਲ ਕਰਨਗੇ। ਉਹਨਾਂ ਚਿਰ ਤੱਕ ਜਿਹੜਾ ਵਾ ਕੋਈ ਕਿਸੇ ਨੂੰ ਜਿਹੜਾ ਵਾ ਫੰਡਿੰਗ ਨਾ ਦਿੱਤੀ ਜਾਵੇ। ਮੈਂ ਅਪੀਲ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੂੰਗਾ ਕਿ USA ਦੇ ਵਿੱਚ ਬਹੁਤ ਸਾਰੇ ਜਾਲੀ ਪੇਜ ਬਣ ਚੁੱਕੇ ਨੇ, 150-200 ਪੇਜ ਤੋਂ ਪਲੱਸ ਹੀ ਹੋ ਚੁੱਕੇ ਨੇ। ਉਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਹੋ ਰਹੀਆਂ।
ਇੱਕ ਆਖਰੀ ਸਵਾਲ ਲੈਣਾ ਚਾਹੁੰਦਾ, ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਕੀ ਹਾਲਾਤ ਹੈ, ਮਾਤਾ ਜੀ ਦੀ ਖਾਸ ਕਰਕੇ ਉਹਨਾਂ ਬਾਰੇ ਦੱਸ ਦਿਓ, ਕਿਸ ਤਰ੍ਹਾਂ ਉਹ ਠੀਕ ਸਥਿਤੀ 'ਚ ਹੈ, ਕਿਸ ਤਰ੍ਹਾਂ?
ਜਿਵੇਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਇਆ ਸੀਗਾ 45 ਸਾਲ ਦੀ ਸਜ਼ਾ, ਇਸੇ ਤਰੀਕੇ ਦੇ ਨਾਲ ਜਦੋਂ ਉਹਨਾਂ ਨੂੰ ਕਿਸੇ ਨੇ ਆ ਕੇ ਕਹਿ ਤਾ ਕਿ ਤੁਹਾਡੇ ਬੱਚੇ ਨੂੰ ਸਜ਼ਾ ਹੋ ਗਈ ਆ, ਉਹ ਉਦੋਂ ਦੇ ਪਰਿਵਾਰ ਸਾਰਾ ਸਦਮੇ 'ਚ।
ਜੀ ਜੀ
ਗੱਲਬਾਤ ਕਰਨ ਨੂੰ ਤਿਆਰ ਨਹੀਂ। ਪਰ ਹੁਣ ਜਦੋਂ ਪੱਤਰਕਾਰ ਭਾਈਚਾਰਾ ਸਾਡਾ ਇਕੱਠਾ ਹੋ ਕੇ ਘਰੇ ਆਉਂਦਾ ਵਾ, ਤਾਂ ਰਿਸ਼ਤੇਦਾਰ ਹੋ ਕੇ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਪਰਿਵਾਰ ਦੀ ਆਵਾਜ਼ ਬਣ ਕੇ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ, ਕਿਉਂਕਿ ਜਿਹੜਾ Punjabi ਮੀਡੀਆ ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਵਾ ਇਸ ਚੀਜ਼ ਦਾ।
ਜੀ
ਅਤੇ Punjabi ਪੱਤਰਕਾਰਾਂ ਦਾ ਬਹੁਤ ਧੰਨਵਾਦ ਕਿ ਆਪਣੇ ਇਸ Punjabi ਮੀਡੀਏ ਨੇ ਕਿਸਾਨੀ ਅੰਦੋਲਨ ਜਿੱਤੇ, ਹੜ੍ਹਾਂ 'ਚ ਮਦਦ ਹੋਈ, ਬਹੁਤ ਸਾਰੇ ਕੰਮ ਨੇ ਜਿਹੜੇ ਕਾਰਜ ਨੇ ਵਰਲਡ ਲੈਵਲ 'ਤੇ ਅਸੀਂ ਕਰ ਚੁੱਕੇ ਹਾਂ। ਭਾਵੇਂ ਸਾਡੀ ਗਿਣਤੀ 2% ਕਹੀ ਜਾਂਦੀ ਆ, ਪਰ ਅਸੀਂ 2% ਨਹੀਂ ਆ, ਅਸੀਂ ਸਮਝ ਲਓ ਕਿ 2 ਤੋਂ ਵੀ ਟੱਪ ਕੇ 100 ਤੋਂ ਵੀ 110% ਆ ਜੇਕਰ ਸਿੱਖਾਂ ਦੀ ਗਿਣਤੀ ਕੀਤੀ ਜਾਵੇ ਤਾਂ। ਉਹ ਬਹੁਤ ਵੱਡੀ ਗੱਲ ਹੈ ਜੀ।
ਜੀ, ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਜੀ।
ਸੋ ਅਸੀਂ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਦਿਲਬਾਗ ਸਿੰਘ ਜੋਹਲ ਜੀ ਨਾਲ ਗੱਲ ਕੀਤੀ ਹੈ। ਇਹਨਾਂ ਨੇ ਸਾਫ਼-ਸਾਫ਼ ਦੱਸ ਦਿੱਤਾ ਹੈ ਕਿ ਨਾ ਹੀ ਉਹਨਾਂ ਦੇ ਪਰਿਵਾਰ ਵੱਲੋਂ ਫੰਡਿੰਗ ਕੀਤੀ ਜਾ ਰਹੀ ਹੈ, ਨਾ ਹੀ ਉਹਨਾਂ ਕੋਲੋਂ ਕੋਈ ਪਟੀਸ਼ਨ ਸਾਈਨ ਕਰਾਈ ਰਹੀ ਹੈ। ਅਗਰ ਕਦੀ ਜ਼ਰੂਰਤ ਹੋਏਗੀ ਤੇ ਪਰਿਵਾਰ ਖੁਦ ਸਾਹਮਣੇ ਆਏਗਾ ਤੇ ਤੁਹਾਨੂੰ ਕਹੇਗਾ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਤਦ ਹੀ ਤੁਸੀਂ ਸਾਹਮਣੇ ਹੋ। ਸੋ ਉਹਨਾਂ ਨੂੰ ਜ਼ਰੂਰਤ ਹੈ ਉਹਨਾਂ ਪੰਜਾਬੀਆਂ ਦੀ ਜਿਹੜੇ ਹਰ ਸਮੇਂ ਪੰਜਾਬੀਆਂ ਨਾਲ ਖੜੇ ਰਹਿੰਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਤਰਨਤਾਰਨ।